ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਹਲਕਾ ਲੋਕ ਸਭਾ ਹੁਸ਼ਿਆਰਪੁਰ ਦੇ ਵਿੱਚ ਜਿੱਥੇ ਹਰ ਤਰ੍ਹਾਂ ਦੀ ਕੰਪੇਨ ਚੱਲ ਰਹੀ, ਉੱਥੇ ਡੋਰ ਟੂ ਡੋਰ ਕੰਪੇਨ ਵੀ ਚੱਲ ਰਿਹਾ ਔਰ ਉਸ ਦੇ ਤਹਿਤ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਖਾਸ ਤੌਰ ਤੇ ਸਰਕਾਰ ਦੁਆਰਾ ਕੀਤੇ ਕੰਮ, ਸਰਕਾਰ ਦੁਆਰਾ ਕੀਤੀਆਂ ਪ੍ਰਾਪਤੀਆਂ, ਸਰਕਾਰ ਦੁਆਰਾ ਦਿਖਾਈ ਗਈ ਇਮਾਨਦਾਰੀ ਪ੍ਰਤੀ ਲੋਕ ਬੜੇ ਆਕਰਸ਼ਿਤ ਨੇ ਤੇ ਪੂਰੀ ਉਮੀਦ ਹੈ ਕਿ ਬਹੁਤ ਵੱਡੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਇਹ ਜਿੱਤ ਦਰਜ ਕਰੇਗੀ।
ਸਰ, ਦੇਖਿਆ ਜਾਵੇ ਦੋ ਹਜ਼ਾਰ ਉੱਨੀ 'ਚ ਵੀ ਤੁਹਾਡਾ ਇਲੈਕਸ਼ਨ ਹੋਈ, ਉਹ ਉੱਤੇ ਤੇ ਹੁਣ ਦੇ ਵਿੱਚ ਕਿੰਨਾ ਕੁ ਫਰਕ ਪੈ ਗਿਆ?
ਜੇਕਰ ਫਰਕ ਦੀ ਗੱਲ ਕਰੀਏ ਤਾਂ ਇਸ ਵਾਰ ਸਾਡੇ ਵੋਟਰਸ ਦੇ ਵਿੱਚ, ਸਪੋਰਟਰਸ ਦੇ ਵਿੱਚ ਇੱਕ ਬੜਾ ਅਲੱਗ ਮਾਹੌਲ ਹੈ ਤੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਪ੍ਰਤੀ ਇੱਕ ਬਹੁਤ ਉਤਸ਼ਾਹ ਹੈ, ਪਿਆਰ ਹੈ। ਔਰ ਜਿੰਨਾ ਵੀ ਸੰਗਠਨ ਹੈ ਜਾਂ ਜਿੰਨੇ ਵੀ ਸਾਡੇ ਵਿਧਾਇਕ ਨੇ, ਮੰਤਰੀ ਸਾਹਿਬ ਨੇ, ਹਲਕਾ ਇੰਚਾਰਜਸ ਨੇ, ਸਾਰੇ ਇਕਜੁੱਟ ਤੇ ਇੱਕ ਮੁੱਠ ਨੇ। ਸੋ ਉਹਨਾਂ ਦੀ ਯੂਨਿਟੀ ਸਦਕਾ ਇਹ ਜਿਹੜਾ ਮੈਨੂੰ ਇਹ ਲੱਗਦਾ ਕਿ ਮੰਜ਼ਿਲ ਜਿਹੜੀ ਹੈ ਬਹੁਤ ਆਸਾਨ ਦਿਸ ਰਹੀ ਹੈ ਤੇ ਅਸੀਂ ਇਹ ਮੰਜ਼ਿਲ ਜ਼ਰੂਰ ਸਰ ਕਰਾਂਗੇ। ਇਲਜ਼ਾਮ ਤਰਾਸ਼ੀ ਕਰਨਾ ਵਿਰੋਧੀਆਂ ਦਾ ਇੱਕ ਕੰਮ ਹੁੰਦਾ। ਜੇ ਵਿਰੋਧੀ ਇਲਜ਼ਾਮ ਤਰਾਸ਼ੀ ਨਾ ਕਰਨਗੇ ਤਾਂ ਫਿਰ ਵਿਚਾਰਿਆਂ ਲਈ ਹੋਰ ਕੰਮ ਹੈ ਕਿਹੜਾ?
ਸਰ ਦੇਖ
ਕੰਮ ਕਿਹੜਾ ਕਰਨਗੇ? ਫਿਰ ਕੋਈ ਨਾ ਕੋਈ ਕੰਮ ਤਾਂ ਕਰਨਗੇ।
ਵੀ ਵੀ ਇਹ ਆਪਣੇ ਕੰਮ ਬੋਲਦੇ ਆ ਜੀ ਨਾ।
ਕੰਮ ਬਿਲਕੁਲ ਹਲਕਾ ਚੱਬੇਵਾਲ ਦੇ ਵਿੱਚ ਜਿੰਨੇ ਵੀ ਕੰਮ ਕੀਤੇ, ਲੋਕਾਂ ਦੇ ਵਿੱਚ ਇੱਕ ਅੱਛੀ ਲੈ ਕੇ ਉਹਨੂੰ ਇਮੇਜ ਹੈ ਔਰ ਲੋਕ ਦਿਲੋਂ ਪਿਆਰ ਕਰਦੇ ਆ ਔਰ ਲੋਕ ਕੰਮਾਂ ਨੂੰ ਵੀ ਲੋਕਾਂ ਨੂੰ ਪਤਾ ਕਿ ਜੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਦਾ ਕੋਈ ਵਿਕਾਸ ਕਰ ਸਕਦਾ ਤੇ ਇਹ ਲੋਕ ਭਲੀ ਭਾਂਤੀ ਜਾਣਦੇ ਆ ਕਿ ਡਾਕਟਰ ਰਾਜ ਮੈਰਿਟ ਬੇਸ ਤੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਨੂੰ ਦੁਨੀਆ ਦੇ ਮਾਨਚਿੱਤਰ ਤੇ ਲੈ ਕੇ ਜਾ ਸਕਦੇ ਆ।
ਸਰ, ਦੇਖਿਆ ਜਾਵੇ ਕੰਢੀ ਏਰੀਏ 'ਚ ਬਹੁਤ ਪ੍ਰੋਬਲਮ ਆਉਂਦੀਆਂ ਪਈਆਂ, ਇੱਕ ਪਾਣੀ ਦੀ ਸਮੱਸਿਆ ਹੋਈ ਅਤੇ ਕਈ ਜਗ੍ਹਾ 'ਤੇ ਅੱਜ ਕੱਲ੍ਹ ਹਰ ਟਾਈਮ ਔਨਲਾਈਨ ਪਈ ਹੈ, ਬੱਚਿਆਂ ਨੂੰ ਦਿੱਕਤ ਬਹੁਤ ਆਉਂਦੀ ਪਈ ਹੈ, ਟਾਵਰਾਂ ਦੀ ਦਿੱਕਤ।
ਕੰਢੀ ਦੀਆਂ ਪ੍ਰੋਬਲਮਾਂ ਬਹੁਤ ਸਾਰੀਆਂ ਹਮੇਸ਼ਾ ਰਹੀਆਂ ਔਰ ਕੰਢੀ ਦੀਆਂ ਸਮੱਸਿਆਵਾਂ ਲਈ ਉਹਨਾਂ ਨੂੰ ਹੱਲ ਕਰਨਾ ਸਾਡਾ ਮੇਨ ਫੋਕਸ ਰਹੇਗਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕੰਢੀ ਨਹਿਰ ਦੇ ਵਿੱਚ ਪਾਣੀ ਜਿਹੜਾ ਉਹ ਆਲਰੇਡੀ ਕੰਢੀ ਨਹਿਰ 'ਚ ਪਾਣੀ ਛੱਡਿਆ ਜਾ ਚੁੱਕਾ ਔਰ ਲੋਕ ਬੜੇ ਰਾਹਤ ਮਹਿਸੂਸ ਕਰ ਰਹੇ ਕਿਉਂਕਿ ਛੋਟੇ ਕਿਸਾਨ ਨੇ। ਤੇ ਹੁਣ ਦੂਸਰੀ ਰਾਹਤ ਜਿਹੜੀ ਹੈ ਜੰਗਲੀ ਜਾਨਵਰਾਂ ਤੋਂ ਦਿਲਵਾਉਣਾ, ਉਹ ਵੀ ਸਾਡਾ ਜਿਹੜਾ ਮੇਨ ਇਸ਼ੂ ਰਹੇਗਾ, ਫੋਕਸ ਰਹੇਗਾ। ਔਰ ਤੀਸਰਾ ਜੋ ਕੰਢੀ ਦੇ ਵਿੱਚ ਵੱਡਾ ਹਸਪੀਟਲ ਕੋਈ ਲੈ ਕੇ ਆਉਣਾ, ਖਾਸ ਤੌਰ ਤੇ ਤਲਵਾੜਾ ਏਰੀਏ ਦੇ ਵਿੱਚ ਜਿਹੜਾ ਏਮਜ਼ ਪਿਛਲੀਆਂ ਸਰਕਾਰਾਂ ਦੇ ਵਿੱਚ, ਬੀਜੇਪੀ ਸਰਕਾਰ ਦੇ ਵਿੱਚ ਜਿਹੜਾ ਬਠਿੰਡੇ ਚਲਾ ਗਿਆ ਸੀ, ਉਸ ਹਸਪਤਾਲ ਨੂੰ ਲਿਆਉਣਾ ਮੇਰੀ ਤਰਜੀਹਾਂ ਦੇ ਵਿੱਚੋਂ ਇੱਕ ਰਹੇਗਾ। ਔਰ ਵੈਸੇ ਵੀ ਰੇਲ ਕੋਚ ਫੈਕਟਰੀ ਵਰਗੀ ਇੰਡਸਟਰੀ ਲੈ ਕੇ ਆਉਣਾ ਤਾਂ ਕਿ ਸਾਡੇ ਨੌਜਵਾਨ ਬੱਚਿਆਂ ਨੂੰ ਰੋਜ਼ਗਾਰ ਮਿਲ ਸਕੇ। ਔਰ ਟੂਰਿਜ਼ਮ ਹੱਬ, ਜਿੱਥੇ ਆਪਾਂ ਤਲਵਾੜੇ ਦੀ ਗੱਲ ਕਰੀਏ, ਫੁੱਟ ਹਿਲਸ ਦੀ ਗੱਲ ਕਰ ਲਈਏ, ਜਿਹੜੇ ਪਰਬਤਾਂ ਦੇ ਪੈਰਾਂ ਤੇ ਸਾਡੇ ਜਿਹੜੇ ਏਰੀਆਜ਼ ਨੇ, ਤੇ ਉੱਥੇ ਬਿਲਕੁਲ ਇੱਕ ਟੂਰਿਜ਼ਮ ਹੱਬ ਦੇ ਤੌਰ ਤੇ ਉਹਨੂੰ ਹੁਸ਼ਿਆਰਪੁਰ ਨੂੰ ਡਿਵੈਲਪ ਕਰਨਾ, ਇਹ ਸਾਡਾ ਬਿਲਕੁਲ ਵੱਡਾ ਫੋਕਸ ਰਹੇਗਾ। ਹਾਂ ਬਿਲਕੁਲ, ਟਾਵਰਸ ਦੀ ਬੜੀ ਇਸ਼ੂ ਮੈਂ ਦੇਖਿਆ ਕੰਢੀ ਦੇ ਵਿੱਚ, ਸੋ ਉਸ ਨੂੰ ਵੀ ਹੱਲ ਕੀਤਾ ਜਾ ਸਕਦਾ, ਬਿਲਕੁਲ ਹੱਲ ਕਰਾਂਗੇ।
ਪਿੰਡਾਂ 'ਚ ਨਹੀਂ ਹੈਗੇ। ਸਰ, ਦੇਖਿਆ ਜਾਵੇ ਇੱਕ ਤਲਵਾੜਾ ਦੇ ਵਿੱਚ ਇੱਕ ਬੀ ਬੀ ਹੋਸਪਿਟਲ ਆ, ਉਹ 'ਚ ਵੀ ਪ੍ਰੋਬਲਮ ਬਹੁਤ ਹੈਗੀਆਂ ਜੇ ਕੁਆਟਰ ਕਈ ਖਾਲੀ ਪਿਆ ਨਾ ਉਹ ਕਿਰਾਏ।
ਤੁਸੀਂ ਦੇਖੋ B B B B M B hospital indirectly centre ਕੋਲ ਆ, ਸਿਕਸਟੀ ਫੋਰਟੀ ਦੀ ਰੇਸ਼ੋ 'ਚ ਆ, ਦੋਨੇ ਸਟੇਟ ਸਟੇਟਸ ਕੋਲ ਆ, ਹਿਮਾਚਲ ਤੇ ਪੰਜਾਬ ਕੋਲ। ਇਹ ਮਸਲਾ ਜਿਹੜਾ ਕੇਂਦਰ ਸਰਕਾਰ ਦੇ ਸਹਿਯੋਗ ਨਾਲ ਹੱਲ ਕੀਤਾ ਜਾ ਸਕਦਾ ਸੀ, ਪਰ ਅੱਜ ਇਹਨਾਂ ਦੀ ਉਦਾਸੀਨਤਾ ਕਰਕੇ ਬੀਜੇਪੀ ਲੀਡਰਸ ਦੀ, ਜਿਹੜੇ ਮੰਤਰੀ ਵੀ ਰਹੇ, ਉਹਨਾਂ ਦੀ ਉਦ- ਉਦਾਸੀਨਤਾ ਕਰਕੇ ਅੱਜ ਜਿਹੜਾ ਬੀਬੀਐਮਪੀ ਬੰਦ ਬੰਦ ਹੋਣ ਦੀ ਕਗਾਰ ਤੇ ਹੈ ਔਰ ਲੋਕ ਮਰੀਜ਼ ਉੱਥੇ ਮਾਯੂਸ ਨੇ। ਸੋ ਮੈਂ ਮੇਰਾ ਇਹ ਵੀ ਤਰਜੀਹ ਰਹੇਗੀ ਕਿ ਬੀਬੀਐਮਬੀ ਨੂੰ ਰੀਹੈਬਿਲਿਟੇਟ ਕਰਨਾ, ਉਹਨੂੰ ਦੁਬਾਰਾ ਰਿਵਾਈਵ ਕਰਨਾ, ਇਹ ਵੀ ਮੇਰੇ ਏਜੰਡੇ ਤੇ ਰਹੇਗਾ।